ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਦਿਨ ਦਿਹਾੜੇ ਇੱਕ ਬਿਲਡਿੰਗ ਠੇਕੇਦਾਰ ਤੇ ਗੋਲੀਆਂ ਚਲਾ ਦਿੱਤੀਆਂ ਅਤੇ ਫਰਾਰ ਹੋ ਗਏ। ਘਟਨਾ ਦੀ ਖਬਰ ਮਿਲਦਿਆਂ ਹੀ ਥਾਣਾ ਬਿਲਗਾ ਦੀ ਪੁਲਿਸ ਨੇ ਮੌਕੇ ਦਾ ਜਾਇਜ਼ਾ ਲਿਆ। ਜਾਣਕਾਰੀ ਦਿੰਦੇ ਹੋਏ ਬਲਰਾਜ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਪੱਤੀ ਪੱਟੀ ਬਿਲਗਾ ਨੇ ਦੱਸਿਆ ਕਿ ਉਹ ਪਿੰਡ ਸੁੰਨੜ ਕਲਾਂ ਤੋਂ ਆਪਣਾ ਚੱਲਦਾ ਕੰਮ ਦੇਖ ਕੇ ਵਾਪਸ ਆ ਰਿਹਾ ਸੀ ਤਾਂ ਗੁਰਦੁਆਰਾ ਸਾਹਿਬ ਨੇੜੇ ਪਿੰਡ ਤੱਗੜ ਵਾਲੀ ਸੜਕ ਤੇ ਮੂੰਹ ਬੰਨ੍ਹ ਕੇ ਖੜੇ ਦੋ ਮੋਟਰਸਾਈਕਲ ਸਵਾਰਾਂ ਨੇ ਉਸ ਵੱਲ ਗੋਲੀ ਚਲਾ ਦਿੱਤੀ। ਉਸਨੇ ਆਪਣੇ ਬਚਾਓ ਲਈ ਮੋਟਰਸਾਈਕਲ ਨੂੰ ਉਲਟ ਦਿਸ਼ਾ ਵੱਲ ਮੋੜ ਦਿੱਤਾ। ਇਸ ਸੰਬੰਧੀ ਥਾਣਾ ਬਿਲਗਾ ਤੋਂ ਆਏ ਪੰਕਜ ਸ਼ਰਮਾ ਨੇ ਕਿਹਾ ਕਿ ਬਲਰਾਜ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ ਸੰਦੀਪ ਪਟਿਆਲਾ ਦੀ ਰਿਪੋਰਟ।
ਇੱਕ ਸੀਗਾ, ਕੋਈ ਨਹੀਂ, ਰਾਹ ਵੀ ਸੁਣਨਾ ਸੀਗਾ, ਸੁਣਨਾ ਹੀ। ਉਹਨਾਂ ਨੇ ਮੇਰੇ ਤੇ ਜਿੱਦਾਂ ਜਦੋਂ ਮੈਂ ਮੋੜ ਮੋੜਨ ਲੱਗਾ ਆ, ਉਹਨਾਂ ਨੇ ਮੋਟਰਸਾਈਕਲ ਤੋੜ ਲਿਆ ਉੱਧਰੋਂ ਤੇ ਇੱਕ ਫਾਇਰ ਮੇਰੇ ਤੇ ਕਰਤਾ ਉਹਨੇ।
ਅੱਛਾ ਜੀ। ਉਹ ਇਧਰੋਂ ਕਿਹੜੇ ਪਿੰਡ ਵੱਲੋਂ ਆਉਂਦੇ ਸੀ?
ਉਹ ਤੱਗੜਾਂ ਤੋਂ ਆ ਰਹੇ ਸੀ, ਇੱਧਰੋਂ ਆ ਰਹੇ।
ਤਗੜਾ ਤੋਂ ਆਉਂਦੇ। ਤੁਸੀਂ ਬਿਲਗੇ ਨੂੰ ਜਾ ਰਹੇ ਸੀ?
ਮੈਂ ਬਿਲਗੇ ਨੂੰ ਜਾ ਰਿਹਾ ਸੀਗਾ।
ਅੱਛਾ, ਮੋੜ ਤੇ ਫਿਰ ਜਦੋਂ ਤੁਸੀਂ ਪਹੁੰਚੇ ਉਹਨਾਂ ਕੋਲ ਚੱਲੇ?
ਹਾਂਜੀ ਹਾਂਜੀ, ਤੇ ਮੋੜ ਮੈਂ ਮੋੜਤਾ ਤੇ ਇੱਕ ਫਾਇਰ ਉਹਨੇ ਮਗਰ ਕੀਤਾ ਮੂੰਹ ਬੰਨੇ ਸੀ।
ਉਹਨਾਂ ਨੇ ਮੂੰਹ ਬੰਨੇ ਹੋਏ ਸੀ ਜਾਂ ਨੰਗੇ ਸੀਗੇ?
ਹਾਂਜੀ, ਮੋਟਰਸਾਈਕਲ ਛੋਟਾ ਸੀਗਾ, ਇਹ ਨਹੀਂ ਪਤਾ ਮੋਟਰਸਾਈਕਲ ਕਿਹੜਾ ਸੀ, ਮੈਂ ਘਬਰਾ ਗਿਆ ਜਦੋਂ।
ਹੈ, ਨਹੀਂ, ਮੂੰਹ ਬੰਨੇ ਸੀ ਜਾਂ ਨੰਗਾ ਸੀਗਾ?
ਮੂੰਹ ਬੰਨੇ ਸੀਗੇ, ਹਾਂਜੀ, ਦੋ ਜਣੇ ਸੀਗੇ।
ਇੱਕ ਜਣੇ ਕਿ ਦੋ ਜਣੇ ਸੀਗੇ ਜੀ? ਦੋ ਜਣੇ ਪਿਛਲੇ।
ਜਿਹੜਾ ਮੋਟਰਸਾਈਕਲ ਚਲਾਉਂਦਾ ਸੀ ਉਹਨੇ ਫਾਇਰ ਕੀਤਾ ਮੇਰੇ ਤੇ।
ਅੱਛਾ ਜੀ।
ਹਾਂਜੀ,
ਅੱਛਾ, ਹੋਰ ਨੇ ਫਾਇਰ ਕੀਤਾ ਬੈਂਕ ਮਗਰ?
ਮੋਹਰਲੇ ਨੇ ਕੀਤਾ ਜਿਹੜਾ ਚਲਾਉਂਦਾ ਸੀਗਾ, ਕਿਉਂਕਿ ਮੈਂ ਇੱਦਾਂ ਦੇਖ ਲਿਆ ਉਹਨੇ ਚਲਾਤੀ, ਮੈਂ ਮੋਟਰਸਾਈਕਲ ਤੇਜ਼ ਕਰ ਲਿਆ ਤੇ ਉਹ ਤੋਂ ਬਾਅਦ ਨਹੀਂ ਪਤਾ ਕਿੱਧਰ ਨੂੰ ਗਏ ਉਹ, ਸਮਝ ਨਹੀਂ ਆਈ।
ਕੋਈ ਪਹਿਲੋਂ ਕੋਈ ਤੁਹਾਡੀ ਕੋਈ ਕਿਸੇ ਨਾਲ ਦੁਸ਼ਮਣੀ ਜਾਂ ਕੋਈ ਇਦਾਂ ਦਾ ਕੋਈ ਮਾਹੌਲ ਹੋਵੇ, ਕੋਈ ਕਿੱਦਾਂ ਦੀ ਕੋਈ
ਨਹੀਂ ਨਹੀਂ ਨਹੀਂ, ਕਿਸੇ ਨਾਲ ਵੀ ਨਹੀਂ ਭਾਈ।
ਕੋਈ ਪੈਸਿਆਂ ਦਾ
ਗੱਲਬਾਤ ਕਿਤੇ ਪੁਰਾਣੀ?
ਕੋਈ ਕੈਸ਼ ਕੁਸ਼ ਤਾਂ ਨਹੀਂ ਤੁਹਾਡੇ ਕੋਲ ਸੀਗਾ?
ਕੋਈ ਲੈਣ ਦੇਣ ਜਾਂ ਕੋਈ ਗੱਲ?
ਨਹੀਂ ਨਹੀਂ, ਕੈਸ਼ ਵੀ ਨਹੀਂ, ਨਹੀਂ ਪੈਸਿਆਂ ਦਾ ਵੀ ਹੈ ਨਹੀਂ ਸੀ ਮੇਰੇ।
ਉਹਨਾਂ ਨੇ ਕਿਹਾ ਹੋਰ ਕੋਈ ਪੁੱਛਿਆ ਨਹੀਂ ਤੁਹਾਨੂੰ? ਉੱਥੇ ਗੋਲੀ ਚਲਾਤੀ?
ਕੁਛ ਵੀ ਨਹੀਂ ਪੁੱਛਿਆ, ਕੁਛ ਨਹੀਂ ਪੁੱਛਿਆ, ਹੋਇਆ ਹੀ ਨਹੀਂ, ਪਹਿਲਾ ਚਾਂਸ ਹੋਇਆ, ਕਦੀ ਹੋਇਆ ਹੀ ਨਹੀਂ ਹੁੰਦਾ ਆਪਣੇ ਨਾਲ।
ਕੋਈ ਰੰਜਿਸ਼ ਪੁਰਾਣੀ, ਕੋਈ ਲਾਗ ਡਾਟ ਕਿਸੇ ਦੇ ਨਾਲ?
ਨਹੀਂ ਨਹੀਂ ਭਾਈ, ਕਿਸੇ ਨਾਲ ਵੀ ਨਹੀਂ।
ਵੀ ਤੁਹਾਨੂੰ ਸ਼ੱਕ ਹੋਵੇ ਕਿਸੇ ਤੇ?
ਤੇ ਤੁਸੀਂ
ਨਹੀਂ।
ਕੋਈ
ਅੱਜ ਸਵੇਰੇ ਸਾਨੂੰ ਇਤਲਾਹ ਮਿਲੀ, 10:30 ਵਜੇ ਕਰੀਬ ਮਿਲੀ ਸੀ ਇਤਲਾਹ। ਬਲਰਾਜ ਸਿੰਘ ਸਾਨੂੰ ਦਰਸ਼ਨ ਸਿੰਘ ਵਾਸੀ ਪਿੰਡ ਬਿਲਗੇ ਦਾ ਰਹਿਣ ਵਾਲਾ ਬੰਦਾ, ਇਹ ਠੇਕੇਦਾਰੀ ਕਰਦਾ, ਕੋਠੀਆਂ ਬਣਾਉਂਦਾ। ਇਹਦੇ ਕਹਿਣ ਦੇ ਮੁਤਾਬਕ ਇਹ ਅੱਜ ਸਵੇਰੇ ਜਦੋਂ ਉੱਥੋਂ ਕਰੀਬ ਕੋਈ 9:45 ਵਜੇ, 10:30, 9:50 ਦੇ ਲਾਗੇ ਛਾਗੇ ਜਦੋਂ ਨਾ ਸੁਨਾਲਾ ਤੋਂ ਕੰਮ ਕਰਦਾ, ਆਪਣੇ ਠੇਕੇਦਾਰੀ ਦੇ ਕੰਮ ਤੋਂ ਆ ਰਿਹਾ ਸੀ, ਇਹ ਕਹਿੰਦਾ ਵੀ ਤੱਗੜਾਂ ਵਾਲੀ ਸਾਈਡ ਤੋਂ ਦੋ ਬੰਦੇ ਮੋਟਰਸਾਈਕਲ ਤੇ ਆਏ ਜਿਨ੍ਹਾਂ ਨੇ ਮੇਰੇ ਤੇ ਗੋਲੀ ਚਲਾਈ। ਤੇ ਮੈਂ ਮੋਟਰਸਾਈਕਲ ਭਜਾਇਆ ਤੇ ਮਗਰ ਮੇਰੇ ਉਹਨਾਂ ਨੇ ਫਿਰ ਗੋਲੀ ਚਲਾਈ। ਮਗਰ ਅਸੀਂ ਮੌਕੇ ਤੇ ਸਾਰੀ ਛਾਣਬੀਣ ਕੀਤੀ, ਮੌਕੇ ਤੋਂ ਨਾ ਤਾਂ ਕੋਈ ਇਹਨੂੰ ਕੋਈ ਖੋਲ ਮਿਲਿਆ ਤੇ ਨਾ ਹੀ ਕੋਈ ਮੌਕੇ ਤੇ ਲੱਗ ਜਾ ਕੇ ਪਤਾ ਕੀਤਾ ਵੀ ਉੱਥੇ ਕੋਈ ਗੋਲੀ ਕਿਸੇ ਦੀ ਆਵਾਜ਼ ਆਈ। ਬਾਕੀ ਹੁਣ ਦੇਖਦੇ ਮਾਮਲਾ ਸੀਸੀਟੀਵੀ ਕੈਮਰੇ ਸਾਰੇ ਦੇਖ ਰਹੇ ਹਾਂ, ਜੋ ਵੀ ਬਣਦੀ ਤੇ ਦੇਖਾਂਗੇ ਕਾਰਵਾਈ ਬਣਦੀ ਅੱਗੇ ਨਾ ਲਿਆਂਦੀ ਜਾਊਗੀ।
ਸੱਚੀ ਮਾਮਲਾ ਆ ਜਾਂਦਾ ਜੀ।
ਦੇਖਦੇ ਹਾਂ ਇਹਦੇ ਚ ਕੀ ਬਣਦਾ ਜੀ ਦੇਖਦੇ
ਬੰਦੇ ਦਾ ਰਿਕਾਰਡ ਵਗੈਰਾ ਪਤਾ ਕੀਤਾ ਜੀ ਕਿੱਦਾਂ?
ਉਹਦਾ ਤੇ ਚੈੱਕ ਕਰਾ ਰਹੇ ਜੀ।